ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Matrimony Instants ਤੇ ਜੀ। ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਸਾਹਮਣੇ ਫੇਰ। ਇੱਕ ਬੇਨਤੀ ਕਰਾਂਗੇ ਜੀ, ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਉਹਦੇ ਨਾਲ ਸਾਨੂੰ ਹੌਸਲਾ ਮਿਲਦਾ, ਸਾਨੂੰ ਪਤਾ ਲੱਗਦਾ ਕਿ ਹਾਂ ਵੀ ਤੁਹਾਨੂੰ ਸਾਡਾ ਕੰਟੈਂਟ ਚੰਗਾ ਲੱਗ ਰਿਹਾ ਕਿ ਨਹੀਂ, ਤਾਂ ਅਸੀਂ ਹੋਰ ਕੰਟੈਂਟ ਬਣਾਉਣ ਲਈ ਉਤਸ਼ਾਹਿਤ ਹੁੰਦੇ ਹਾਂ। ਸੋ ਅੱਜ ਦੇ ਰਿਸ਼ਤੇ ਪੜ੍ਹਦੇ ਹਾਂ ਜੀ। ਉਸ ਤੋਂ ਪਹਿਲਾਂ ਇੱਕ ਗੱਲ ਹੋਰ ਦੱਸ ਦਈਏ ਤੁਹਾਨੂੰ ਕਿ Instagram ਤੇ ਵੀ ਅਸੀਂ ਪਿਛਲੇ 4 ਸਾਲ ਤੋਂ ਕੰਮ ਕਰ ਰਹੇ ਹਾਂ ਤੇ ਜਿਹਦਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਹੈ। WhatsApp ਤੇ ਨਾਲ ਤੁਸੀਂ ਮੈਸੇਜ ਕਰਕੇ ਆਪਣਾ ਨੰਬਰ ਸਾਨੂੰ ਸੇਵ ਕਰਵਾ ਸਕਦੇ ਹੋ, ਤਾਂ ਜੋ WhatsApp ਤੇ ਜਿਹੜੇ ਸਾਡੇ ਸਟੇਟਸ ਅਸੀਂ ਪਾਉਂਦੇ ਤੁਹਾਨੂੰ ਸ਼ੋਅ ਹੋ ਸਕਣ। ਤੇ Instagram ਜ਼ਰੂਰ ਫੋਲੋ ਕਰ ਲਿਓ। ਰਿਸ਼ਤੇ ਜਿਹੜੇ ਪਰਿਵਾਰਾਂ ਦੇ ਨੰਬਰ ਨੇ ਜੀ ਡਾਇਰੈਕਟ ਤੁਹਾਨੂੰ ਦਿੱਤੇ ਜਾਣਗੇ। ਇਸ ਚੀਜ਼ ਲਈ ਤੁਹਾਨੂੰ ਕੁਛ ਵੀ ਹੈ ਜਿਹੜਾ ਖਰਚ ਨਹੀਂ ਕਰਨਾ ਪਊਗਾ। ਉਹਦੇ ਲਈ ਤੁਹਾਨੂੰ ਬਸ ਇਹ ਵੀਡੀਓ ਸਾਰੀ ਵੇਖਣੀ ਹੈ, ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ। ਉਹਦੇ ਤੋਂ ਵੀ ਪਹਿਲਾਂ ਜਿਹੜਾ ਤੁਹਾਡੀ ਸਕਰੀਨ ਤੇ ਹੁਣ ਇਹ ਜ਼ਰੂਰੀ ਸੂਚਨਾ ਦਾ ਨੋਟਿਸ ਆ ਰਿਹਾ, ਕਿਰਪਾ ਕਰਕੇ ਜੀ ਇਹਨੂੰ ਵੀ ਬਹੁਤ ਧਿਆਨ ਨਾਲ ਪੜ੍ਹ ਲੈਣਾ। ਕੁਛ ਕੁ ਡਾਊਟਸ ਹੁੰਦੇ ਕਲੀਅਰ ਕਰਨੇ ਜਿਹੜੇ ਜ਼ਰੂਰੀ ਹੁੰਦੇ ਆ, ਸੋ ਇਹਦੇ ਵਿੱਚ ਉਹ ਕਲੀਅਰ ਕੀਤੇ ਗਏ ਨੇ। ਸੋ ਹੁਣ ਆਉਂਦੇ ਹਾਂ ਜੀ ਆਪਾਂ ਆਪਣੇ ਮੇਨ ਮੋਟਿਵ ਤੇ। ਸੋ ਰਿਸ਼ਤੇ ਪੜ੍ਹਦੇ ਹਾਂ ਜੀ ਆਪਾਂ। ਅੱਜ ਦਾ ਆਪਣਾ ਜਿਹੜਾ ਪਹਿਲਾ ਰਿਸ਼ਤਾ ਹੈ ਜੀ ਤੇ ਨੰਬਰ ਹੈਗਾ ਜੀ ਰਿਸ਼ਤੇ ਦਾ ਪ੍ਰੋਫਾਈਲ ਨੰਬਰ 1002। ਲੜਕੀ ਦੀ ਪ੍ਰੋਫਾਈਲ ਹੈ ਜੀ ਇਹ, ਨਾਮ ਹੈਗਾ ਜੀ ਕਿਰਨਪ੍ਰੀਤ ਕੌਰ। ਡੇਟ ਆਫ ਬਰਥ ਇਹਨਾਂ ਦੀ ਹੈਗੀ ਹੈ ਜੀ 11 ਅਕਤੂਬਰ 1990। ਹਾਈਟ ਹੈਗੀ ਹੈ ਜੀ, ਕੱਦ 5 ਫੁੱਟ 3 ਇੰਚ। ਅਨਮੈਰਿਡ ਨੇ। ਰਿਲੀਜਨ ਹੈਗਾ ਜੀ ਸਿੱਖ ਇਹਨਾਂ ਦਾ, ਕਾਸਟ ਹੈਗੀ ਹੈ ਜੀ ਖੱਤਰੀ। ਤੇ ਐਜੂਕੇਸ਼ਨ ਦੇ ਵਿੱਚ ਇਹਨਾਂ ਨੇ ਯੋਗਤਾ ਹੈਗੀ ਇਹਨਾਂ ਦੀ Masters of Accounting from CSU। Currently ਨੇ ਜਿਹੜੇ ਹੁਣ ਇਹ ਹਾਲ ਦੀ ਘੜੀ ਇਹ ਮੈਲਬਰਨ ਆਸਟ੍ਰੇਲੀਆ ਦੇ ਵਿੱਚ ਰਹਿ ਰਹੇ ਨੇ ਜੀ। ਤੇ ਬ੍ਰਦਰ ਇਹਨਾਂ ਦਾ ਇੱਕ ਹੈ ਜੀ ਤੇ ਉਹ ਵੀ ਇਹਨਾਂ ਦੇ ਨਾਲ ਉੱਥੇ ਮੈਲਬਰਨ ਦੇ ਵਿੱਚ ਰਹਿੰਦੇ ਆ। ਦੋ ਸਿਸਟਰ ਆ ਜੀ, ਦੋਨੋਂ ਮੈਰਿਡ ਨੇ ਤੇ ਉਹ ਵੀ ਮੈਲਬਰਨ ਆਸਟ੍ਰੇਲੀਆ ਦੇ ਵਿੱਚ। ਸੋ ਕਹਿਣ ਤੋਂ ਭਾਵ ਇਹ ਜੀ ਤਿੰਨੇ ਭੈਣ ਭਰਾ ਇਹਨੇ ਜਿਹੜੇ ਚਾਰੇ ਇਹ ਆਸਟ੍ਰੇਲੀਆ ਦੇ ਵਿੱਚ ਮੈਲਬਰਨ ਸ਼ਹਿਰ ਦੇ ਵਿੱਚ ਰਹਿੰਦੇ ਆ ਜੀ। ਤੇ ਬਾਕੀ ਕੋਈ ਵੀ ਇਸ ਤੋਂ ਬਿਨਾਂ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਪਰਿਵਾਰ ਬਾਰੇ ਤਾਂ ਸਾਨੂੰ ਤੁਸੀਂ WhatsApp ਕਰੋ, ਅਸੀਂ ਤੁਹਾਨੂੰ ਪਰਿਵਾਰ ਦਾ ਨੰਬਰ ਦੇਵਾਂਗੇ।
ਅਗਲੀ ਪ੍ਰੋਫਾਈਲ ਹੈ ਜੀ ਆਪਣੀ 1003 ਨੰਬਰ ਜੀ। ਸੁਤੰਤਰਪ੍ਰੀਤ ਸਿੰਘ ਲੜਕੇ ਦਾ ਨਾਮ ਹੈ ਜੀ। ਕਾਸਟ ਜੱਟ ਸਿੱਖ ਹੈ, ਵਿਰਕ। ਹਾਈਟ ਹੈ ਜੀ ਜਿਹੜੀ 6 ਫੁੱਟ 2 ਇੰਚ ਹੈ ਜੀ। 26/1/1996 ਦਾ ਇਹਨਾਂ ਦਾ ਜਨਮ ਹੈ ਜੀ। ਰਿਹਾਇਸ਼ ਇਹਨਾਂ ਦੀ ਹੈਗੀ ਹੈ ਜੀ ਨੇੜੇ ਜੰਡਿਆਲਾ ਗੁਰੂ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ।
ਕੁਆਲੀਫਿਕੇਸ਼ਨ ਇਹਨਾਂ ਦੀ ਹੈਗੀ ਹੈ ਜੀ BTech agri engineering from PAU, Punjab Agriculture University Ludhiana ਤੋਂ, and MTech agriculture engineering from Brisbane, Australia ਤੋਂ। PR apply ਕੀਤੀ ਹੋਈ ਹੈ ਜੀ ਇਹਨਾਂ ਨੇ 15 ਮਹੀਨੇ ਪਹਿਲਾਂ ਤੇ ਹੁਣ ਇਹ ਕੰਮ ਕਰ ਰਹੇ ਨੇ with government officials, Emerald, Australia, working as a technical research officer. Technical research officer ਦੀ ਪਦਵੀ ਤੇ ਇਹ ਕੰਮ ਕਰ ਰਹੇ ਨੇ ਗਵਰਨਮੈਂਟ ਆਫੀਸ਼ੀਅਲਸ, ਆਸਟ੍ਰੇਲੀਆ ਦੇ ਗਵਰਨਮੈਂਟ ਆਫੀਸ਼ੀਅਲਸ ਦੇ ਨਾਲ। ਫਾਦਰ ਨੇ ਜਿਹੜੇ ਇਹਨਾਂ ਦੇ ਰਿਟਾਇਰ ਨੇ ਜੀ, ਆਰਮੀ ਆਫੀਸਰ ਸੀਗੇ ਉਹ, ਹੁਣ ਰਿਟਾਇਰ ਹੋ ਚੁੱਕੇ ਨੇ। After that retired from super multinational company. Mother ਨੇ ਜਿਹੜੇ ਹਾਊਸ ਵਾਈਫ ਨੇ, ਘਰੇਲੂ ਕੰਮਕਾਰ ਵੇਖਦੇ ਨੇ। ਸਿਬਲਿੰਗਸ ਨੇ ਇਹਨਾਂ ਦੇ ਦੋ ਵੱਡੀਆਂ ਭੈਣਾਂ ਨੇ ਜੀ, ਦੋਨੋਂ ਵਿਆਹੀਆਂ ਹੋਈਆਂ। ਇੱਕ ਸਿਸਟਰ ਇਹਨਾਂ ਦੇ ਆਸਟ੍ਰੇਲੀਆ 'ਚ PR ਨੇ ਤੇ ਦੂਜੇ ਨੇ ਜਿਹੜੇ ਕੈਨੇਡਾ 'ਚ ਨੇ। ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਹਾਈਟ ਲੜਕੀ ਦੀ ਘੱਟੋ ਘੱਟ 5 ਫੁੱਟ 6 ਇੰਚ ਹੋਵੇ ਜਾਂ ਵੱਧ ਹੋਵੇ, ਕਿਉਂਕਿ ਲੜਕੇ ਦੀ ਹਾਈਟ ਜਿਵੇਂ ਇਹਨਾਂ ਮੈਂਸ਼ਨ ਕੀਤੀ ਹੈ 6 ਫੁੱਟ 2 ਇੰਚ ਹੈ, ਤੇ ਕਾਸਟ ਜੱਟ ਸਿੱਖ ਹੀ ਹੋਵੇ। ਵਿਰਕ ਅਤੇ ਬਾਠ ਹੈ ਜਿਹੜੀ ਕਾਸਟ ਨਾ ਹੋਵੇ। ਬਾਠ ਮੇ ਵੀ ਇਹਨਾਂ ਦੇ ਨਾਨਕਿਆਂ ਦੀ ਹੋ ਸਕਦੀ ਹੈ, ਵਿਰਕ ਜਿਵੇਂ ਇਹ ਖੁਦ ਨੇ। ਸੋ ਇਹ ਦੋ ਜਿਨ੍ਹਾਂ ਦੇ ਗੋਤ ਹੋਣਗੇ ਉਹ ਸੰਪਰਕ ਨਾ ਕਰਨ ਪਰਿਵਾਰ। ਕੁਆਲੀਫਿਕੇਸ਼ਨ ਡਾਕਟਰ ਹੋਣ, CA ਹੋਣ ਜਾਂ MSc ਕੀਤੀ ਹੋਵੇ IT ਦੀ।
ਪਰ ਇਹ ਜਿਹੜੀ ਹੈ BSc nursing registered nurse ਤੋਂ ਥੱਲੇ ਦੀ ਕੋਈ ਕੁਆਲੀਫਿਕੇਸ਼ਨ ਨਾ ਹੋਵੇ, ਮਤਲਬ ਐਟ ਲੀਸਟ ਇੰਨਾ ਤਾਂ ਹੋਣ। ਏਰੀਆ ਇਹਨਾਂ ਏਰੀਆ ਅੰਮ੍ਰਿਤਸਰ ਹੋਵੇ ਜਾਂ ਤਰਨਤਾਰਨ ਹੋਵੇ, ਗੁਰਦਾਸਪੁਰ ਹੋਵੇ, ਕਪੂਰਥਲਾ ਹੋਵੇ। ਤੇ ਜਿਹੜਾ ਇਹ ਇਹਨਾਂ ਦੀਆਂ ਡਿਮਾਂਡਸ ਨੇ ਸਲਿਮ ਹੋਣ ਨਾਲ। ਸੋ ਜੇ ਤੁਹਾਡੇ ਲਈ ਪ੍ਰੋਫਾਈਲ ਸੂਟੇਬਲ ਹੈ ਤਾਂ ਤੁਸੀਂ ਪਰਿਵਾਰ ਦਾ ਨੰਬਰ ਲੈ ਕੇ ਸਿੱਧੀ ਉਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਅਗਲੀ ਪ੍ਰੋਫਾਈਲ ਪੜ੍ਹਦੇ ਹਾਂ ਜੀ ਆਪਾਂ ਹੁਣ।
ਅਗਲੀ ਪ੍ਰੋਫਾਈਲ ਹੈ ਜੀ ਆਪਣੀ, ਪੋਸਟ ਨੰਬਰ ਹੈ ਜਿਹੜੀ 1004 ਹੈ ਜੀ ਪ੍ਰੋਫਾਈਲ ਨੰਬਰ। ਨਾਮ ਕਿਰਨਪ੍ਰੀਤ ਕੌਰ ਹੈ ਜੀ, ਰਾਮਗੜੀਏ ਨੇ ਜੀ ਇਹ, ਤੇ ਡਾਈਵੋਰਸ ਹੋਇਆ ਹੋਇਆ ਇਹਨਾਂ ਦਾ। ਡੇਟ ਆਫ ਬਰਥ ਹੈ ਜਿਹੜੀ ਇਹਨਾਂ ਦੀ ਹੈਗੀ ਹੈ ਜੀ 13/8/1990। ਹਾਈਟ ਹੈਗੀ ਹੈ ਜੀ 5 ਫੁੱਟ 11 ਇੰਚ। ਰਹਿੰਦੇ ਨੇ ਜੀ ਇਹ ਸੋਲਨ ਦੇ ਕੋਲੇ ਬੱਦੀ ਪੈਂਦਾ ਜੀ, ਹਿਮਾਚਲ ਪ੍ਰਦੇਸ਼ ਦੇ ਵਿੱਚ।
ਐਜੂਕੇਸ਼ਨ ਇਹਨਾਂ ਦੀ ਕੀਤੀ ਹੋਈ ਜੀ masters in fine arts, was working in MNC as graphic designer. Graphic designer ਦੇ ਮਤਲਬ ਕਿ ਪਦਵੀ 'ਤੇ ਹੀ MNC ਦੇ ਵਿੱਚ ਕੰਮ ਕਰਦੇ ਸੀਗੇ ਅਤੇ ਇਹਨਾਂ ਦੀ ਇਨਕਮ ਸੀਗੀ ਕੋਈ 5.5 ਲੱਖ ਸਾਲ ਦੀ, ਪਰ ਹਾਲ ਦੀ ਘੜੀ ਇਹ ਜਿਹੜਾ ਇਹ ਕੰਮ ਨਹੀਂ ਕਰ ਰਹੇ। ਪ੍ਰੀਪੇਅਰਿੰਗ ਸਰਕਾਰੀ ਜਿਹੜੇ ਟੈਸਟ ਹੁੰਦੇ ਆ ਉਹਨਾਂ ਦੀ ਜਿਹੜੀ ਤਿਆਰੀ ਕਰ ਰਹੇ ਨੇ, ਸਰਕਾਰੀ ਜੋਬਾਂ ਲਈ ਜਿਹੜੇ ਟੈਸਟ ਹੁੰਦੇ ਆ ਉਹਨਾਂ ਦੀ। ਮਦਰ ਨੇ ਜਿਹੜੇ ਇਹਨਾਂ ਦੇ ਉਹ ਹਾਊਸ ਵਾਈਫ ਨੇ, ਘਰ ਦਾ ਘਰੇਲੂ ਕੰਮ ਕਾਰ ਦੇਖਦੇ ਨੇ। ਛੋਟਾ ਬ੍ਰਦਰ ਹੈ ਜੀ ਇੱਕ ਇਹਨਾਂ ਦਾ, ਉਹ ਵਰਕਿੰਗ ਨੇ, ਕੰਮ ਕਰਦੇ ਨੇ ਕੋਈ, ਅਤੇ ਸਿਸਟਰ ਵੀ ਛੋਟੀ ਹੈ, ਉਹ ਵੀ ਵਰਕਿੰਗ ਨੇ ਗਵਰਮੈਂਟ ਮੈਡੀਕਲ ਕਾਲਜ ਦੇ ਵਿੱਚ ਐਜ਼ ਅ ਮਾਈਕਰੋਬਾਇਓਲੋਜਿਸਟ। ਹਿਮਾਚਲ ਦੇ ਵਿੱਚ ਰਹਿ ਰਹੇ ਨੇ ਜੀ ਇਹ ਸਨ 1981 ਤੋਂ। ਆਪਣਾ ਇਹਨਾਂ ਦਾ ਘਰ ਹੈ ਅਤੇ ਦਾਜ ਦਹੇਜ ਵਾਲੇ ਜਿਹੜੇ ਪਰਿਵਾਰ ਲੈਣ ਵਾਲੇ ਸੰਪਰਕ ਨਾ ਕਰਨ, ਇਹਨਾਂ ਦੀ ਮਤਲਬ ਬਿਲਕੁਲ ਨਾ ਹੈ ਜਿਹੜੀ ਦਾਜ ਵਾਸਤੇ। ਸੋ ਐਂਡ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ, ਜਿਵੇਂ ਤੁਸੀਂ ਪੜ੍ਹ ਸਕਦੇ ਹੋ। ਸੋ ਹੁਣ ਪੜ੍ਹਦੇ ਹਾਂ ਆਪਾਂ ਅਗਲੀ ਪ੍ਰੋਫਾਈਲ ਜੀ। ਅਗਲੀ ਪ੍ਰੋਫਾਈਲ ਹੈ ਜੀ ਆਪਣੀ ਪ੍ਰੋਫਾਈਲ ਨੰਬਰ 1005। ਨਾਮ ਹੈ ਜੀ ਹਰਦੀਪ ਸਿੰਘ ਢਿੱਲੋਂ, BSc agriculture, MSc agriculture agronomy ਇਹਨਾਂ ਨੇ ਕੀਤੀ ਹੋਈ ਹੈ ਜੀ। ਡੇਟ ਆਫ ਬਰਥ ਜਿਹੜੀ ਹੈਗੀ ਹੈ ਜੀ 2 ਸਤੰਬਰ 1993 ਹੈ। ਹਾਈਟ 6 ਫੁੱਟ ਹੈ ਜੀ। ਫਾਦਰ ਨੇਮ ਸਰਦਾਰ ਕੌਰ ਸਿੰਘ ਹੈ ਜੀ। ਰਿਟਾਇਰਡ ਨੇ ਇੰਸਪੈਕਟਰ ਫਰੋਮ ਪੰਜਾਬ ਪੁਲਿਸ ਦੇ ਵਿੱਚੋਂ ਅਤੇ ਗ੍ਰੈਂਡਫਾਦਰ ਨੇਮ ਹੈ ਜੀ ਸਰਦਾਰ ਚੂਹੜ ਸਿੰਘ ਨੰਬਰਦਾਰ, ਵਿਲੇਜ ਭੁੱਟੀਵਾਲਾ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ। ਅਤੇ ਪ੍ਰਾਪਰਟੀ ਇਹਨਾਂ ਕੋਲ ਹੈਗੀ ਹੈ ਜੀ 22 ਕਿੱਲੇ, ਦੋ ਭਰਾ ਨੇ ਜੀ ਅਤੇ ਇੱਕ ਸਿਸਟਰ ਹੈ ਜੋ ਕਿ ਮੈਰਿਡ ਹੈ। ਜੋਬ ਇਹ ਕਰ ਰਹੇ ਨੇ ਜੀ ਅਦਾਮਾ ਇੰਡੀਆ ਪ੍ਰਾਈਵੇਟ ਲਿਮਟਿਡ ਮੁਕਤਸਰ ਸਾਹਿਬ ਦੇ ਵਿੱਚ ਪਿਛਲੇ 3 ਸਾਲ ਤੋਂ। ਸੋ ਪਰਿਵਾਰ ਨਾਲ ਸੰਪਰਕ ਤੁਸੀਂ ਕਿਵੇਂ ਕਰਨਾ ਹੈ, ਉਹ ਵੀਡੀਓ ਦੇ ਅੰਤ ਤੱਕ ਬਣੇ ਰਹੋ, ਅਸੀਂ ਤੁਹਾਨੂੰ ਦੱਸਾਂਗੇ। ਅਤੇ ਇਹ ਸੀਗੀ ਆਪਣੀ 1005 ਪ੍ਰੋਫਾਈਲ। ਪੜ੍ਹਦੇ ਹਾਂ ਆਪਾਂ ਹੁਣ ਅਗਲੀ ਪ੍ਰੋਫਾਈਲ ਜੀ।
ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਜੀ, ਨੱਕ ਆਊਟ ਵਾਲਿਆਂ ਨੇ ਆਪਣਾ ਲਗਜ਼ਰੀ ਸਲੂਨ ਹੈ ਜਿਹੜੇ ਉਹਨਾਂ 'ਤੇ ਆਫਰਸ ਖੋਲ੍ਹੇ ਹੋਏ ਨੇ ਜੀ ਲਿਮਿਟਿਡ ਪੀਰੀਅਡ ਵਾਸਤੇ। ਥੱਲੇ ਜੋ ਵੀ ਚੀਜ਼ਾਂ ਇਹਨਾਂ ਨੇ ਦੱਸੀਆਂ, hair colouring, keratin, smoothing, rebonding ਵਗੈਰਾ, ਤੁਸੀਂ ਇਹਨਾਂ 'ਚੋਂ ਕੁਛ ਵੀ 3000 ਰੁਪਏ 'ਚ ਕਰਾ ਸਕਦੇ ਹੋ ਜੀ 2999 'ਚ। 50% ਆਫ ਹੈ ਜੀ ਸਾਰੀਆਂ ਸਕਿਨ ਸਰਵਿਸਿਜ਼ 'ਤੇ। ਇਹ ਬ੍ਰਾਂਚਿਸ ਇਹਨਾਂ ਦੀਆਂ ਪਟਿਆਲਾ, ਜ਼ੀਰਕਪੁਰ, ਲੁਧਿਆਣਾ, ਪੰਚਕੂਲਾ, ਮੋਹਾਲੀ, ਬਠਿੰਡਾ, ਯਮੁਨਾ ਨਗਰ ਦੇ ਵਿੱਚ ਹੈਗੀਆਂ ਜੀ। ਸੋ ਜਲਦੀ ਤੋਂ ਪਹੁੰਚੋ ਤੇ ਇਹ ਸਕੀਮ ਹੈ ਜਿਹੜੀ ਗ੍ਰੈਬ ਕਰੋ।
ਅਗਲੀ ਪ੍ਰੋਫਾਈਲ ਹੈ ਜੀ ਆਪਣੀ 1006 ਨੰਬਰ, ਜੀ ਸਿੰਘ ਨਾਮ ਹੈ ਜੀ।
ਰਮਦਾਸੀਆ ਨੇ ਜੀ ਇਹ, ਕਾਸਟ ਰਮਦਾਸੀਆ ਇਹਨਾਂ ਦੀ। ਡੇਟ ਆਫ ਬਰਥ ਹੈਗੀ ਹੈ ਜੀ 1997। ਕੁਆਲੀਫਿਕੇਸ਼ਨ ਇਹਨਾਂ ਦੀ ਮਾਸਟਰਸ ਕੀਤੀ ਹੋਈ ਹੈ ਜੀ। ਕੱਦ 5 ਫੁੱਟ 10 ਇੰਚ ਹੈ। ਕੰਪਲੈਕਸ਼ਨ ਜਿਹੜਾ ਰੰਗ ਸਾਂਵਲਾ ਹੈ ਜੀ ਇਹਨਾਂ ਦਾ। ਪ੍ਰੋਫੈਸ਼ਨ ਪ੍ਰਾਈਵੇਟ ਜੋਬ ਕਰਦੇ ਨੇ। ਫੈਮਿਲੀ ਦੇ ਵਿੱਚ ਮਦਰ ਨੇ, ਫਾਦਰ ਨੇ ਅਤੇ ਇੱਕ ਭੈਣ ਜੀ ਨੇ ਇਹਨਾਂ ਦੇ। ਪਰਿਵਾਰ ਦਾ ਜਿਹੜਾ ਹੈਗਾ ਜੀ ਕੈਟਰਿੰਗ ਦਾ ਬਿਜ਼ਨਸ ਹੈ। ਸ਼ਹਿਰ ਇਹਨਾਂ ਦਾ ਪਟਿਆਲਾ ਹੈ ਜੀ ਅਤੇ ਪ੍ਰੈਫਰੈਂਸ ਇਹਨਾਂ ਦੀ, ਇਹਨਾਂ ਨੂੰ ਸੇਮ ਕਾਸਟ ਦੇ ਵਿੱਚ ਲੜਕੀ ਚਾਹੀਦੀ ਹੈ। ਸੋ ਇਹ ਸੀਗੀਆਂ ਜੀ ਅੱਜ ਦੀਆਂ ਪ੍ਰੋਫਾਈਲਜ਼।
ਹੁਣ ਗੱਲ ਕਰਦੇ ਹਾਂ ਜੀ, ਇਹ ਜੋ ਰਿਸ਼ਤੇ ਆਪਾਂ ਪੜ੍ਹੇ ਆ, ਇਹਨਾਂ ਦੇ ਪਰਿਵਾਰਾਂ ਨਾਲ ਤੁਸੀਂ ਸੰਪਰਕ ਕਿਵੇਂ ਕਰਨਾ। ਤੁਹਾਨੂੰ ਜੋ ਵੀ ਇਹਨਾਂ ਦੇ ਵਿੱਚੋਂ ਰਿਸ਼ਤਾ ਪਸੰਦ ਆਉਂਦਾ, ਹਰੇਕ ਪ੍ਰੋਫਾਈਲ ਦੇ ਉੱਤੇ ਇੱਕ ਨੰਬਰ ਲੱਗਾ ਹੋਇਆ। ਉਹ ਨੰਬਰ ਹੈ ਜਿਹੜਾ ਤੁਸੀਂ ਜਾਂ ਸਾਨੂੰ WhatsApp, ਜਿਹੜਾ ਸਾਡਾ ਨੰਬਰ ਹੈ ਸਕਰੀਨ ਦੇ ਉੱਤੇ 9041729903, ਇਹਦੇ ਉੱਤੇ ਉਹ ਨੰਬਰ ਭੇਜਣਾ ਹੈ ਅਤੇ ਅਸੀਂ ਉਸ ਜਿਹੜਾ ਤੁਹਾਨੂੰ ਰਿਸ਼ਤੇ ਦਾ ਜਿਹੜਾ ਉਹਨਾਂ ਦੇ ਪਰਿਵਾਰ ਦਾ ਕੰਟੈਕਟ ਭੇਜ ਦੇਵਾਂਗੇ। ਜਾਂ ਤੁਸੀਂ ਉਹ ਨੰਬਰ ਦੱਸਣਾ ਜਾਂ ਸਾਨੂੰ ਤੁਸੀਂ ਉਹਦਾ ਸਕਰੀਨਸ਼ਾਟ ਭੇਜਣਾ ਆ ਅਤੇ ਅਸੀਂ ਉਹਦਾ ਜਿਹੜਾ ਪਰਿਵਾਰ ਦਾ ਨੰਬਰ ਤੁਹਾਨੂੰ ਨਾਲ ਦੀ ਨਾਲ ਭੇਜ ਦੇਵਾਂਗੇ। ਅਤੇ ਇੱਥੇ ਦੱਸ ਦਈਏ, ਇਹ ਜਿਹੜਾ ਅਸੀਂ ਨੰਬਰ ਦਿੰਦੇ ਹਾਂ, ਇਹ ਨੰਬਰ ਦੇਣ ਦਾ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ, ਇਸ ਲਈ ਤੁਹਾਨੂੰ ਕੁਛ ਵੀ ਖਰਚ ਨਹੀਂ ਕਰਨਾ ਪਏਗਾ।
ਨਾਲ ਹੀ ਇੱਕ ਗੱਲ ਹੋਰ ਦੱਸ ਦਈਏ ਜੀ ਤੁਹਾਨੂੰ ਕਿ ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਨਹੀਂ ਆਉਂਦਾ ਪਰ ਤੁਸੀਂ ਰਿਸ਼ਤਾ ਵੇਖ ਰਹੇ ਹੋ, ਤਾਂ ਜਿਹੜਾ WhatsApp number ਦਿੱਤਾ ਹੋਇਆ ਜੀ, ਇਹਦੇ 'ਤੇ ਸਾਨੂੰ ਹੈਲੋ ਲਿਖ ਕੇ ਭੇਜੋ। ਅਸੀਂ ਤੁਹਾਡਾ ਨੰਬਰ ਸੇਵ ਕਰਾਂਗੇ ਜੀ ਅਤੇ ਫਿਰ ਜੋ ਵੀ ਰਿਸ਼ਤੇ ਅਸੀਂ ਇਹਦੇ Facebook 'ਤੇ, YouTube 'ਤੇ, Instagram ਦੇ ਨਾਲ ਨਾਲ WhatsApp 'ਤੇ ਵੀ ਹੁਣ ਪਾਉਂਦੇ ਹਾਂ ਅਤੇ ਉੱਥੇ ਤੁਸੀਂ ਸਟੇਟਸ ਦੇ ਵਿੱਚ ਰਿਸ਼ਤੇ ਵੇਖ ਸਕੋ।
ਜੇ ਤੁਸੀਂ ਵੀ ਆਪਣੇ ਜਾਂ ਆਪਣੇ ਭੈਣ ਭਰਾ ਲਈ ਰਿਸ਼ਤਾ ਵੇਖ ਰਹੇ ਹੋ, ਐਡ ਦੇਣਾ ਚਾਹੁੰਦੇ ਹੋ, ਤਾਂ ਜੀ ਤੁਸੀਂ ਸਾਨੂੰ ਸਾਡਾ ਨੰਬਰ ਹੈ ਜਿਹੜਾ ਦੱਸਿਆ ਪਹਿਲਾਂ ਵੀ 9041729903, ਇਹਦੇ 'ਤੇ ਮੈਸੇਜ ਕਰ ਸਕਦੇ ਹੋ ਜੀ। ਅਤੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਅਤੇ Instagram ਹੈ ਜਿਹੜਾ ਸਾਡਾ Matrimony Instants ਨਾਮ ਤੋਂ ਹੀ ਅਸੀਂ ਪਿਛਲੇ 4 ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ Instagram 'ਤੇ। ਉੱਥੇ ਵੀ ਤੁਸੀਂ ਆਪਣੇ ਲਈ ਰਿਸ਼ਤਾ ਵੇਖ ਸਕਦੇ ਹੋ। 900 ਤੋਂ ਵੱਧ ਪ੍ਰੋਫਾਈਲਸ ਅਸੀਂ ਉੱਥੇ ਵੀ ਪੋਸਟ ਕਰ ਚੁੱਕੇ ਹਾਂ ਅਤੇ Instagram ਦਾ ਜਿਹੜਾ ਲਿੰਕ ਹੈ ਅਸੀਂ ਜੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੇਵਾਂਗੇ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।